ਸਾਹਿਬ ਜੀ ਕੋ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਬਾਦਸ਼ਾਹ ਦਸ ਖੱਬਿਓ ਬਾਜ ਬਿੰਤੀ ਚਪਾਈ ਹਮਰੀ ਖਰੋ ਹਾਜੇ ਰੱਛਾ ਪੂਰਨ ਹੋਏ ਜਿਤ ਕੀ ਇੱਛਾ ਤਵ ਜਨਮਨ ਰਹੇ ਹਮਾਰਾ ਆਪਣਾ ਜਾਨ ਕਰੋ ਬ੍ਰਤ ਪਰ ਅਮਰਾ ਅਦਿਸ਼ਤ ਸਵਾਦ ਮੁਗਾਬ ਹੋ ਆਪ ਹਾਜੇ ਮੁਚਾਬ ਹੋ ਸਖੀ ਬਸੈ ਮੁਰ ਪਰਵਾਰਾ ਸੇਵਕ ਸਿੱਖ ਸਬਾ ਕਰਤਾਰਾ ਮਾਉ ਰੱਛਾ ਨੇ ਕਰ ਦੈ ਖਰੀਐ ਸਾਬਰਨ ਕੋ ਆਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੌਰ ਬੈਨ ਕੀ ਰਹੇ ਪਿਆਸਾ ਤਮੈ ਸ਼ਾਡ ਹੋਏ ਅਵਰਨਾ ਦਿਹਾਉ ਜੋ ਵਰ ਚਾਹੂ ਸੁਦਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀ ਹੈ ਜਨ ਜਨ ਸਤਰ ਹਮਾਰੇ ਮਾਰੀ ਹੈ ਆਪਹਾ ਜੈ ਉਜੇ ਭਰੀਐ ਮਰਨ ਕਾਲ ਕਾ त्रास ਨਿਵਰੀਐ ਹੋ ਜੋ ਹਸਲਾ ਹਮਾਰੇ ਪਛਾ ਸ੍ਰੀ ਅਸ ਦੂਜਿਓ ਖਰੀ ਹੋ ਰਛਾ ਰਾਖ ਲਿਖੋ ਮੋਹ ਰਖਨ ਹਰੇ ਸਾਹਿਬ ਸੰਤ ਸਹਾਈ ਪਿਆਰੇ ਦੇਨ ਬੰਦ ਦੁਸ਼ਟ ਕੇ ਹੰਤਾ ਮਹਾਪੂਰੀ ਚਤੁਰ ਦਸਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਵਿਸ਼ਨ ਬ੍ਰਗਾਸਾ ਸਗਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋ ਕੀ ਸਿਵ ਕੀਓ ਮੇਦ ਰਾਏ ਬ੍ਰਹਮਾ ਜੋ ਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਦਰਸ਼ਨੁ ਪੁਜਾਇਓ ਆਦਮ ਤੇ ਕੀ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸ਼ਕਾਰ ਤਸਹੀ ਕੋ ਹਮਾਰੀ ਸਗਲ ਵਰਜਾ ਜਨ ਆਪ ਸواری ਸਿਵ ਕਨ ਕੋ ਸਿਵ ਗਨ ਸੁਖ ਦਿਯੋ ਸਤਰਨ ਕੋਪਲ ਮੋਹ ਬਦਕੀਓ ਘਟ ਘਟ ਕੇ ਅੰਦਰ ਕੀ ਜਾਣਤ ਬਲੇ ਬੁਰੇ ਕੀ ਵੀਰ ਬਿਸ਼ਾਨਤ ਚੀਤੀ ਜਾ ਗੁਣ ਚਰਿਆ ਸੁਨਾ ਸਭ ਪਰ ਕਿਰਪਾ ਰਿਸ਼ਟਾ ਫੂਲਾ ਸੰਤਨ ਦੁਖ ਪਾਏ ਜੇ ਰੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਵੀਰ ਬਿਸ਼ਾਨ ਕਾ ਡਕਾ ਡਕੇ ਪਟ ਪਟ ਕੀ ਜਾਣੈ ਜਬ ਉਜ ਕਰ ਕਰ ਆਖਰ ਤਰ ਪਰ ਜਾ ਤਰ ਤਰੇ ਅਪਰਾ ਜਬ ਆਖਰ ਕਤ ਹਾਂ ਕਬ ਹੂੰ ਤੁਮ ਮੈਂ ਮਿਲਤ ਦੇ ਤ ਸਭ ਹੂੰ ਜਿਤੇ ਬਦਨਾ ਸ੍ਰਿ ਸਬ ਧਾਰੈ ਆਪ ਆਪਨੀ ਬੂਝੋ ਚਾਰੈ ਹੂੰ ਸਭ ਹੀ ਤੇ ਰਹਿ ਤਨ ਰਾਮਲਮ ਜਾਣਤ ਵੇਦ ਪੇਰ ਹਰਿ ਆਲਮ ਨਿਰੰਕਾਹ ਨਿਰਬੰਕਾ ਨਿਰਲੰਭ ਆਦੋ ਨੀਲ ਨਾਰਿਯ ਸੰਭ ਆਕਾ ਮੂੜ ਚਾਰਤ ਵਿਦਾ ਜਾ ਕੋ ਪੀਵਨਾ ਪਾਉਤ ਵਿਦਾ ਤਾ ਕੋ ਕਰ ਪਾਹਨ ਅਨਮਾਨਤ ਮਹਾ ਮੂੜ ਕਛ ਪੀਜ ਨਾ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚਿੰਤਨ ਹੈ ਭਿਵ ਆਪ ਆਪਨੇ ਬੁੱਧ ਹੈ ਜਿਤੀ ਵਰਨਤ ਪਿੰਨ ਪਿੰਨ ਦੁਹੈ ਰਤੀ ਤੁਮਰਾ ਰਖਾ ਨਾ ਜਾਏ ਬਸਾਰਾ ਕਹ ਵਿਦ ਸਜਾ ਬਥਮ ਸੰਸਾਰ ਇਕ ਰੂਪ ਅਨੂਪ ਸਰੂਪਾ ਰੰਗ ਭਿਓ ਰਾਪ ਕਹੀ ਭੂਪਾ ਅੰਦਾ ਜੇ ਰਜ ਸਿਤਜ ਕਿਨੀ ਉਤਪਖਾਨ ਬਹੁ ਰਚ ਦਿਨੀ ਕਹੋ ਫੂਲ ਰਾਜਾ ਹੈ ਬਠਾ ਕਹੋ ਸਮੰਡ ਭਿਓ ਸੰਗ ਕਰੇ ਅਖੀਠਾ ਸਗਰੇ ਸਿਸ਼ਟ ਦਿਖਾਈ ਅਚੰਭਵ ਆਦ ਜੁਗਾਰ ਸੁਰ ਸੰਭਵ ਹਵ ਰੱਛਾ ਮੇਰੀ ਦੰਮ ਕਰੋ ਸਖੋ ਬਾਰੇ ਆ ਸਤਸੰਗ ਰੋ ਦਸਤਾ ਜਤੇ ਅਠਵਤ ਪਾਤਾ ਸਗਲ ਮਲੇਸ਼ ਕਰੋ ਰਣ ਘਾਟ ਜੇ ਆ ਸੋਚਾ ਸਰਨੀ ਪਰੇ ਤਿਨ ਕੈ ਦੁਖ ਦੁਖਤ ਹੈ ਮਰੇ ਪਰਖ ਜਉਨ ਭਗ ਪਰੇ ਤੇ ਹਾਰੇ ਤਿਨ ਕੈ ਰਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਦੇਹਾਈ ਹੈ ਤਾਕੇ ਗਾਲਨ ਨਖਮਹਿ ਰੱਛਾ ਹੋਏ ਦਾਹੇ ਸੰਗਾਲਾ ਦੁਸ਼ਟੋ ਅਰਸ਼ਟਾ ਦਰੈ ਤਤਕਾਲਾ ਕਿਰਪਾ ਦਰਸ਼ਨ ਜਾਣੈ ਰਹੇ ਰਹੋ ਤਾਕੇ ਤਾਪ ਤੁਨਖਮੋ ਹਰ ਹੋ ਰਜ ਸਦ ਘਰਮੋ ਸਭ ਹੋਈ ਦੁਸ਼ਟ ਸ਼ਾਸਕੇ ਨਾ ਕੋਈ ਇਕ ਵਾਰ ਜਿੰਦਵੇਂ ਸੰਭਾਰਾ ਕਾਲ ਹਾਸ ਤੇ ਰਾਹੀ ਅਭਾਰਾ ਜਿੰਨਾ ਨਾਮਿਆ ਰੋ ਕਹਾ ਦਰਦ ਦੁਖ ਦੁਖ ਤੇ ਰਹਾ ਖੜ ਖੇਤ ਮੈਂ ਸੰ ਤੇ ਹਾਰੀ ਆਪ ਹਾਦ ਲਿਹੋ ਭਾਰੀ ਸਰਬ ਥੋਰ ਮੋ ਸਹਾਈ ਦੁਖ ਦੁਖ ਤੇ ਲਿਹੋ ਬਚਾਈ ਕੜਗ ਖੇਤ ਮੈਂ ਸਰਣ ਤੇ ਹਾਰੀ ਆਪ ਹਾਥ ਦੈ ਰਹਿਓ ਭਾਰੀ ਸਰਬ ਥੋਰ ਮੋਹ ਸਹਾਈ ਦੁਸ਼ਟ ਲੋਕ ਤੇ ਲਿਹੋ ਵਿਚਾਈ ਵਾਹਿਗੁਰੂ ਜੀ ਕਾ ਹਾਲਸਾ ਵਾਹਿਗੁਰੂ ਜੀ ਕੀ ਹਤੇ